ਗੋਲੀ ਚਲਾਈ ਕੱਲ ਤੋਂ ਪਹਿਲਾਂ Simarjeet Bains ਨੇ ਤੁਹਾਨੂੰ ਭਿਣਕ ਲੱਗਣ ਦਿੱਤੀ? Simarjeet Bains ਨੇ ਪੁਲਿਸ ਨੂੰ ਭਿਣਕ ਲੱਗਣ ਦਿੱਤੀ ਵੀ ਮੇਰੇ ਕੰਸਰਨ ਦੇ ਅੰਦਰ, ਮੇਰੀ ਕੰਪਨੀ ਦੇ ਅੰਦਰ ਗੋਲੀ ਚਲਾਈ ਮੇਰੇ ਭਤੀਜੇ ਨੇ? ਨਹੀਂ ਲੱਗਣ। ਰਾਤ ਗਿਆਰਾਂ ਵਜੇ ਦੀ ਗੋਲੀ ਚੱਲੀ ਹੋਈ ਮੇਰੀ Defender ਭੰਨੀ ਗਈ ਬੁਰੀ ਤਰ੍ਹਾਂ, ਮੇਰੇ PA Maninder ਮਨੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਮੈਂ ਮੈਂ ਆਪਣੇ ਭਰਾ ਨੂੰ ਇਹ ਗੱਲ ਕਹਿ ਦਿੱਤੀ ਵੀ ਤੇਰੇ ਜਿਹੜੀ ਤੈਨੂੰ ਵੰਡ ਨਹੀਂ ਪ੍ਰਵਾਨ, ਤੂੰ ਨਹੀਂ ਪਸੰਦ ਕਰਦਾ, ਜਿਹਨੂੰ ਤੂੰ ਕੋਰਟ 'ਚ ਚੈਲੰਜ ਕੀਤਾ, ਲੈ ਉਹ ਵੰਡ ਵਾਲਾ ਕਾਗਜ਼ ਪਾੜ ਦਿੰਨੇ ਆ। ਤੁਸੀਂ ਯਾ ਮਾਰਿਆ ਮੈਨੂੰ ਜਦੋਂ ਦਾ ਮੈਂ ਰਾਜਨੀਤੀ 'ਚ ਆਇਆ, ਤੁਸੀਂ ਕਿਹੜਾ ਇਲਜ਼ਾਮ ਜਿਹੜਾ ਮੇਰੇ ਤੇ ਨਹੀਂ ਲਾਇਆ? ਕਿ ਇਸ ਦੁਨੀਆ ਦੇ ਉੱਤੇ ਬੰਦਾ ਕਹਿੰਦਾ ਕੁਛ ਨਹੀਂ ਆਇਆ ਤੇ ਕੁਛ ਨਹੀਂ ਲੈ ਕੇ ਜਾਣਾ, ਪਰ ਸ਼ੇਕਸਪੀਅਰ ਇਹ ਤੋਂ ਉਲਟ ਕਹਿੰਦਾ, ਉਹ ਕਹਿੰਦਾ ਬੰਦਾ ਖਾਲੀ ਹੱਥ ਆਉਂਦਾ ਤੇ ਨਾਲ ਇੱਕ ਚੀਜ਼ ਲੈ ਕੇ ਜਾਂਦਾ, ਉਹ ਹੈਗਾ ਨਾਮ। ਮੈਨੂੰ ਪੰਜਾਬੀ ਜਗਤ ਨੇ ਨਾਮ ਦਿੱਤਾ।